ਆਪਾਂ ਹੁਣ ਟਾਈਮ ਫਿਰ ਡੱਕਾਂਗੇ, ਉਹ ਟੀਮ।
ਪੈਂਦੀ ਆ ਜਵਾਈਆਂ ਵਾਂਗੂ ਜਾਨ ਸਾਂਭਣੀ ਤੇ ਸੌਖਾ ਨਹੀਂ ਕਬੱਡੀ ਦਾ ਸਟਾਰ ਬਣਨਾ, ਪੈਂਦੀ ਆ ਜਵਾਈਆਂ ਵਾਂਗੂ ਜਾਨ ਸਾਂਭਣੀ।
ਜਗਦੀਪ ਦੀ ਭੂਆ ਦੇ ਪੁੱਤਰ ਨੇ ਯੁਵਰਾਜ ਬਲ ਤੇ ਗੁਰਬੀਰ ਬਲ ਹੁਣਾਂ ਦਾ ਧੰਨਵਾਦ ਹੈ। ਸਾਡੇ ਰਣਜੀਤ ਸਿੰਘ ਜੀ ਰਾਣਾ, ਜਿਨ੍ਹਾਂ ਨੇ ਪਹਿਲਾ ਇਨਾਮ ਸਪਾਂਸਰ ਕੀਤਾ ਹੈ, ਧੰਨਵਾਦ।
ਲਓ ਸਾਹਮਣੇ ਸਿਰੇ ਦਾ ਮੈਚ ਹੈ।
ਯੂਕੇ, ਜਤਿੰਦਰ ਯੂਕੇ, ਰਾਣਾ ਯੂਕੇ, ਜਿਨ੍ਹਾਂ ਨੇ 50,000 ਰੁਪਏ ਦਾ ਵਿਸ਼ੇਸ਼ ਯੋਗਦਾਨ ਭੇਜਿਆ ਉਹਨਾਂ
ਮੇਰੀ ਬੇਨਤੀ ਹੈ ਵੀ ਆਪਾਂ ਡਿਸਪਿਊਟ ਖਤਮ ਕਰੀਏ।
ਸਰਪੰਚ ਸਾਹਿਬ, ਇੱਕ ਮਿੰਟ, ਇੱਕ ਮਿੰਟ ਯਾਰ। ਯਾਰ ਇਹ ਚ ਸਾਡਾ ਕੀ ਕਸੂਰ ਆ? ਉਹ ਟੀਮ ਕਹਿੰਦੀ ਉਹ ਰੇਡਰ ਨਹੀਂ ਰੇਡ ਪਾਉਂਦਾ, ਉਹ ਕਹਿੰਦੇ ਤੇਜ਼ ਪਵਾਓ, ਅਸੀਂ ਉਹਨੂੰ ਆਨੇ ਤੇਜ਼ ਪਾਓ, ਉਹ ਕਹਿੰਦਾ ਮੈਂ ਕੱਲਾ ਵਾਂ ਤੇ ਉਹ ਥੱਕ ਗਿਆ। ਪਰ ਸਾਡੀ ਮਜਬੂਰੀ, ਹੁਣ ਸਾਡੇ ਨਹੀਂ ਕੋਈ ਕਸੂਰ ਆ, ਅਸੀਂ ਤਾਂ ਮੈਚ ਨੂੰ ਪਲੇ ਕਰੋ। ਆਪਾਂ ਹੁਣ ਟਾਈਮ ਫਿਰ ਡੱਕਾਂਗੇ, ਉਹ ਟੀਮ ਇਤਰਾਜ਼ ਕਰਦੀ ਆ ਦੂਜੀ। ਹਾਂਜੀ।
ਜੇ ਬੁਲਟ ਵੀਰ ਜੇ ਥੱਕ ਗਿਆ ਵਾ ਨਾ ਤੇ ਨਾ ਪਾ ਮੇਰਾ ਵੀਰ।
Okay, okay, okay.
ਕਰੋ, ਕਰੋ ਗਰਾਊਂਡ ਕਲੀਅਰ,
ਉਹ ਕੋਈ ਨਹੀਂ, ਚੱਲਣ ਦਿਓ, ਮਾੜਾ ਜਿਹਾ ਇੰਟਰਸਟ ਬਣਨ ਦਿਓ ਲੋਕਾਂ ਨੂੰ, ਸਵਾਦ ਲੈ ਲੈਣ ਦਿਓ।
ਜਿਹੜੇ ਮੇਰੇ ਵੀਰ ਜਿਹੜੇ ਆ ਨਾ, ਮੇਰੇ ਨਾਲ ਹੀ ਆ ਜਾਓ ਬਾਹਰ, ਬਾਹਰ।
ਬਾਈ ਜੀ, ਇੱਕ ਬੇਨਤੀ ਹੈ ਵੀ ਜਿਨ੍ਹਾਂ ਦੀ ਡਿਊਟੀ ਨਹੀਂ ਉਹ ਬਾਹਰ ਹੋ ਜਾਓ, ਮੈਚ ਤਾਂ ਆਪੇ ਕਰਾ ਦਿਆਂਗੇ ਮੇਰਾ ਭਰਾ ਬਣ ਕੇ।
ਆ ਜਾਓ।
ਮੈਚ ਤੇ ਅਸੀਂ ਆਪੇ ਹੀ ਕਰਾ ਦਿਆਂਗੇ, ਪਰ ਗਰਾਊਂਡ ਦੇ ਵਿੱਚੋਂ ਮੇਰਾ ਭਰਾ ਬਣ ਕੇ ਥੋੜਾ ਰਸ਼ ਘਟਾ ਦਿਓ, ਬੜੀ ਮਿਹਰਬਾਨੀ ਹੋਊਗੀ। ਖੀਰਾਂ ਵਾਲੀਆ ਬੁਲਟ, ਹਰਮਨ ਬੁਲਟ, ਤਰਸੇਮ ਸਿੰਘ ਭੰਡਾਲ ਦਾ ਮੇਰੇ ਵੀਰੋ ਪੋਤਾ। ਕਬੱਡੀ, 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 ਰਾਜਾ ਪੱਧਰੀ, ਰਾਜਾ ਪੱਧਰੀ ਤੇ ਬੁਲਟ, ਰਾਜਾ ਪੱਧਰੀ ਤੇ ਬੁਲਟ, ਲੱਗਾ ਜ਼ੋਰ। ਨੰਬਰ, ਨੰਬਰ, ਨੰਬਰ DAV ਦਾ ਜਾਂ ਫਿਰ ਨੰਬਰ ਗੁਰਦਾਸਪੁਰ ਲਾਇਨਜ਼ ਦਾ ਹੋਊਗਾ। ਗੱਲ ਸਮੇਂ ਦੀ ਤੇ ਪੁਆਇੰਟ ਬੁਲਟ
ਬੱਲੇ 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 ਬੱਲੇ, ਕਲੇਰਾਂ ਦੇ ਵਿੱਚ ਪੈਣ ਪਟਾਕੇ।